ਜਦੋਂ ਸੰਤਰੇ ਵਿੱਚੋਂ ਜੂਸ ਕੱਢ ਲਿਆ ਜਾਂਦਾ ਇਹ ਬਾਹ ਦੇ ਵਿੱਚ ਰਹਿ ਜਾਂਦੀ ਹੈ ਇਹ ਹੁਣ ਗਿੱਟ ਕੱਢ ਦਿੱਤੀਆਂ ਬਜਾਦ ਤੇ ਲੋਕਾਂ ਤੁਸੀਂ ਵੇਖੋ ਜਿਹੜਾ ਟੋਟਲ ਮੈਂ ਜਟਕੀ ਗੱਲ ਸਮਝਾਣ ਲੱਗਾ ਆਮ ਤੌਰ ਤੇ ਜੇ ਤੁਸੀਂ ਫਾਈਨੈਂਸ਼ੀਅਲ ਮੈਟਰਸ ਦੀ ਉਹਨਾਂ ਟਰਮ 'ਚ ਗੱਲ ਕਰੋਗੇ ਆਮ ਸਰਦਾਰਨ ਪੰਜਾਬੀਆਂ ਨੂੰ ਸਮਝ ਹੀ ਕੋਈ ਜੇ 100 ਰੁਪਏ ਦੀ ਆਮਦਨ ਗਵਰਨਮੈਂਟੋਂ ਪਜਾ 97 ਰੁਪਏ ਵਿੱਚੋਂ ਜਿਹੜੇ ਨੇ ਉਹ ਤਨਖਾਹਾਂ ਦੇ ਵਿੱਚ ਪੈਨਸ਼ਨਾਂ ਦੇ ਵਿੱਚ ਬੈਂਕਾਂ ਦੇ ਕਰਜ਼ੇ ਵਾਪਸ ਕਰਨ ਦੇ ਵਿੱਚ ਤੇ ਪਾਵਰ ਸਬਸਿਡੀ ਦੇ ਵਿੱਚ ਜਾਂਦੇ ਰੁਪਏ ਵਜਦੇ ਨੇ ਚੀਮਾ ਸਾਹਿਬ ਕੋ ਤਿੰਨ ਹੁਣ 100 ਜੋ ਰੁਪਏ ਤੇ ਦੀ ਆਪੇਸ ਹੱਬ ਲਾ ਲਓ ਉਹ ਤਿੰਨਾਂ ਦਾ ਕੀ ਮਿਲੇਗਾ ਤੁਸੀਂ ਲੱਭਦੇ ਫਿਰਦੇ ਸੀ ਕੀਨੂ ਦਾ ਜੂਸ ਦਾ ਗਲਾਸ ਮਿਲ ਗਿਆ ਤੁਹਾਨੂੰ ਕਿੱਥਾ ਸਰਕਾਰੀ ਮੁਲਾਜ਼ਮ 올ਡ ਪੈਨਸ਼ਨ ਸਕੀਮ ਦੀ ਇੰਤਜ਼ਾਰ ਕਰ ਰਹੇ ਨੇ ਆਪਣੇ ਡੀਏ ਦੀ ਇੰਤਜ਼ਾਰ ਕਰ ਰਹੇ ਨੇ ਬੁਢਾਪਾ ਜਿੰਨੇ ਬਜ਼ੁਰਗ ਨੇ ਸਾਡੇ ਉਹ ਪੈਨਸ਼ਨਾਂ ਦੀ 올ਡ ਏਜ ਪੈਨਸ਼ਨ ਦੀ ਇੰਤਜ਼ਾਰ ਕਰ ਰਹੇ ਨੇ ਹਰ ਵਰਗ ਜਿਹੜਾ ਨੌਜਵਾਨ ਬੱਚੇ ਸਾਡੇ ਜਿਹੜੇ ਹਜ਼ਾਰਾਂ ਦੀ ਤਦਦ ਦੇਵੇਂ ਜ਼ਮੀਨਾਂ ਵੇਚ ਕੇ ਬਾਹਰਲੇ ਦੇਸ਼ਾਂ ਵਿੱਚ ਜਾ ਰਹੇ ਨੇ ਤੁਸੀਂ ਮੈਨੂੰ ਦੱਸੋ ਜਿਹੜਾ ਵਾਅਦਾ ਭਗਵੰਤ ਮਾਨਲੇ ਕੀਤਾ ਸੀ ਕਿ ਬਾਹਰਲੇ ਬੱਚੇ ਹੁਣ ਪੰਜਾਬ ਚ ਆ ਕੇ ਕੰਮ ਕਰੋ ਆਇਆ ਕਰਨ ਇੱਥੇ ਤੇ ਜਿਹੜੇ ਭੂਰੇ ਨੇ ਉਹ ਰਹਿਣ ਨੂੰ ਤਿਆਰ ਨਹੀਂ ਹੋਰੇ ਕਿੱਥੋਂ ਆ ਜਾਣੇ ਅਰ ਤੋਂ ਘਟ ਆਪਣੇ ਹੀ ਮੰਗਾ ਲਓ ਔਰ ਨਹੀਂ ਕੋਈ ਆਦੇ ਤਾਂ ਗੱਲ ਇਹ ਹੈ ਕਿ ਬਿਲਕੁਲ ਫੇਡ ਸਰਕਾਰ ਕੁਝ ਕੰਡਣ ਪਾਣ ਨੂੰ ਇਨਾਂ ਕੋਈ ਨਹੀਂ ਬਸ ਕਰਜ਼ਾ ਲੈਣ ਨੂੰ ਤਗੜੇ ਨੇ ਝੂਠ ਬੋਲਣ ਨੂੰ ਤੇ ਕਫਰ ਬੋਲਣ ਮੈਂ ਪਹਿਲੇ ਪੁੱਛਣਾ ਵੇਖੋ ਇੱਕ ਗਾਰੰਟੀ ਸੀ ਕੇਜਰੀਵਾਲਦੀ ਤੇ ਭਗਵੰਤ ਸਤਿਵੰਤ ਕਿ ਅਸੀਂ 54000 ਕਰੋੜ ਰੁਪਇਆ ਪੰਜਾਬ ਚ ਪਹਿਲੀ ਗੱਲ ਇਹਨੇ ਕਹੀ ਸੀ ਅਸੀਂ ਇੱਕ ਵੀ ਪੈਸਾ ਆਂਦੇ ਟਾਈਮ ਤੋਂ ਕਦੀ ਲੋਨ ਨਹੀਂ ਚੁੱਕਾ ਕਰਜ਼ਾ ਨਹੀਂ ਚੁੱਕਾ ਤੇ 54000 ਕਰੋੜ ਰੁਪਇਆ ਗਿਆ ਸੀ 20000 ਕਰੋੜ ਰੁਪਇਆ ਵਿੱਚੋ ਸਾਲ ਦਾ ਤੇ 34000 ਕਰੋੜ ਰੁਪਇਆ ਜਿਹੜਾ ਬਜਟ ਹੈ ਉਹਦੇ ਚੋਂ ਰਿਸ਼ਵਤ ਤੇ ਪਾਬੰਦੀ ਲਾ ਕੇ 20 ਪਰਸੈਂਟ ਪੈਸਾ ਕੱਢਾਂਗੇ ਇਹ 54000 ਊਡ ਬੀ ਗੁੱਡ ਐਨਫ ਭਾਵੇਂ ਸੜਕਾਂ ਵਾਸਤੇ ਭਾਵੇਂ ਹਸਪਤਾਲਾਂ ਵਾਸਤੇ ਭਾਵੇਂ ਮੈਡੀਕਲ ਕਾਲਜੇਸ ਵਾਸਤੇ ਅਸੀਂ ਆਪਣੇ ਕੋਲੋਂ ਪੈਸਾ ਇਕੱਠਾ ਕਰਾਂਗੇ 1 ਰੁਪਇਆ ਇਹਦਾ ਕੋਈ ਓਨ ਦੀ ਕੰਟਰੀ 68000 ਕਰੋੜ ਰੁਪਇਆ ਦੋਹਾਂ ਸਾਲਾਂ ਚ ਕਰਜ਼ਾ ਚੁੱਕ ਜਿਸ 스ਪੀਡ ਚ ਚੱਲ ਰਹੇ ਨੇ ਮੇਰਾ ਖਿਆਲ ਹੈ 5 ਸਾਲ ਦੀ ਟਰਮ ਓਵਰ ਹੀ ਹੋਣੀ ਬੈਂਕਾਂ ਵਾਲੇ ਇਹਨਾਂ ਦੇ ਪਿੱਛੇ ਹੁੰਦੇ ਨੇ ਇਹ ਸਾਰੇ ਫਰਾਦ ਹਾਂ ਭਾਈ ਸਾਹਿਬ ਪਿਛਲੀ ਵਾਰੇ ਨਾਲ 11 ਹਜ਼ਾਰ ਕਰੋੜ ਦਾ ਵੱਧ ਪ੍ਰੋਵੀਜ਼ਨ ਰੱਖਿਆ ਗਿਆ ਕਰਜ਼ੇ ਦਾ ਪਿਛਲੀ ਵਾਰ 30 ਹਜ਼ਾਰ ਕਰੋੜ ਦਾ ਇੰਟਰਵਿਊ ਸੀ ਇਸ ਵਾਰ 41 ਹਜ਼ਾਰ ਦਾ ਤੁਹਾਨੂੰ ਮੈਂ ਦੱਸਿਆ ਜੀ ਇਹ ਉਸ ਟ੍ਰੇਨ ਤੇ ਚੜ੍ਹੇ ਨੇ ਇਹਨਾਂ ਨੂੰ ਮੌਜਾਂ ਲੱਗੀਆਂ ਲੋਕਾਂ ਨੇ ਤੇ ਵੋਟਾਂ ਪਾਈਆਂ ਸੀ ਸੱਥਾਂ ਚੋਂ ਸਰਕਾਰਾਂ ਚੱਲਣ ਗਈਆਂ ਇਹ ਹੁਣ ਹੈਲੀਕਾਪਟਰ ਨੂੰ ਤੇ ਟਾਂਗੇ ਵਰਗਾ ਵਰਤੇ ਜਿਸ ਮੁੱਖ ਮੰਤਰੀ ਨਾਲ 135 36 ਗੱਡੀਆਂ ਚੱਲ ਰਹੀਆਂ ਜਿਸ ਨੂੰ ਜਿਸ ਦੇ ਪਰਿਵਾਰ ਨੂੰ ਤੇ ਮੁੱਖ ਮੰਤਰੀ ਨੂੰ ਸੇਵਗਾਰਡ ਕਰਨ ਵਾਸਤੇ 1100 ਪੁਲਿਸ ਦਾ ਮੁਲਾਜ਼ਮ ਆਈਜੀ ਤੋਂ ਲੈ ਕੇ ਥੱਲੇ ਤੱਕ ਲੱਗਿਆ ਉਹਨਾਂ ਨੂੰ ਕੀ ਫਿਕਰ ਪੱਕ ਹੈ ਜਹਾਜ਼ ਜਿਹੜੇ ਨੇ ਸਪੈਸ਼ਲੀ ਕੇਜਰੀਵਾਲ ਨੂੰ ਦਿੱਤੇ ਜਾਂਦੇ ਮੈਂ ਹੁਣ ਕੇਜਰੀਵਾਲ ਸਾਹਿਬ ਨੂੰ ਕਹੂੰਗਾ ਵੇਖੋ ਤੁਸੀਂ ਗਰੰਟੀ ਦਿੱਤੀ ਸੀ ਕਿ ਔਰਤਾਂ ਨੂੰ 1000 ਰੁਪਈਆ ਸੀ ਦੇਵਾਂਗੇ ਮਹੀਨੇ ਦਾ ਕਿੱਥੇ ਹੈ ਤੀਜਾ ਬਜਟ ਹੁਣ ਆ ਚਲਿਆ 2 ਵਜੇ ਟੱਪ ਚੁੱਕੇ ਸਾਰੀਆਂ ਗਰੰਟੀਆਂ ਝੂਟੀਆਂ ਮੁਲਾਜ਼ਮ ਬੈਠੇ ਇੰਤਜ਼ਾਰ ਕਰਦੇ ਸਾਰਿਆਂ ਵੱਧ ਜੇ ਰੋਲ ਇਹਨਾਂ ਨੂੰ ਜਿਤਾਉਣ ਦੇ ਵਿੱਚ ਤੇ ਮੁਲਾਜ਼ਮਾਂ ਦਾ ਅੱਜ ਕੋਈ ਇਹੋ ਜਿਹਾ ਸੜਕ ਹੈ ਨਹੀਂ ਪੰਜਾਬ ਦੀ ਜਿੱਥੇ ਜਾਂ ਕਿਸਾਨ ਬੈਠੇ ਨੇ ਜਾਂ ਸਾਡੇ ਜਿਹੜੇ ਨੇ ਸਰਕਾਰੀ ਮੁਲਾਜ਼ਮ ਉਹ ਬੈਠੇ ਨੇ ਜੇ ਇਜਾਜ਼ਤ ਦੇਣ ਤਾਂ ਮੇਰਾ ਖਿਆਲ ਚੀਫ ਮਿਨਿਸਟਰ ਨੂੰ ਕਰੋ ਇਹਨਾਂ ਲੋਕ ਨਿਕਲਣ ਪਰ ਬਾਈਵਰ ਸਾਹਿਬ ਸਿੱਧਾ ਉਹਨਾਂ ਨੂੰ ਕਹਿੰਦੇ ਕਿ ਜੀ ਪਾਰਟੀ ਦੀ ਗਲ ਗਲ ਦੀ ਚੀਜ਼ ਲਈ ਤੁਹਾਨੂੰ ਲੱਗਦਾ ਹੈ ਕਿ ਸਾਰਿਆਂ ਨੂੰ ਸਾਰਿਆਂ ਨੂੰ ਪਹਿਲੇ ਇਹ ਹੈ ਕਿ ਬਜਟ ਦੇ ਵਿੱਚ ਆਪਣੇ ਪਹਿਲੇ ਖਰਚੇ ਤੇ ਘਟਾਓ 1000 ਕਰੋੜ ਰੁਪਈਆ ਤੇ ਆਪਣੀ ਮਸ਼ਹੂਰੀਆਂ ਤੇ ਲਾ ਰਹੇ ਮੇਰਾ ਖਿਆਲ ਪੰਜਾਬ ਦੇ ਹੁਣ ਟਾਇਲਟ ਵੀ ਨਹੀਂ ਇਹੋ ਜਿਹੇ ਰਹਿ ਗਏ ਜਿੱਥੇ ਭਗਵੰਤ ਮਾਨ ਦੀ ਫੋਟੋ ਨਹੀਂ ਲੱਗੀ ਜਿੱਥੇ ਬਿਲਕੁਲ ਕਿਸੇ ਦੀ ਫੋਟੋ ਨਹੀਂ ਹੋਣੀ ਚਾਹੀਦੀ ਉੱਥੇ ਵੀ ਲੱਗੀ ਹਰ 100 ਗੱਜ ਦੇ ਉੱਤੇ ਭਾਵੇਂ 에어ਪੋਰਟ ਤੇ ਚਲੇ ਜਾਓ ਸੜਕ ਤੇ ਚਲੇ ਜਾਓ ਤੁਹਾਨੂੰ ਦਰਸ਼ਣ ਪਹਿਲੇ ਇਹਦੇ ਹੁੰਦੇ ਨੇ ਤੇ ਜਿਹਦੇ ਮੱਥੇ ਸਵੇਰੋਂ ਸਵੇਰੇ ਲੱਗ ਜਾਂਦੇ ਉਹਦਾ ਪੂਰਾ ਦਿਨ ਕੰਮ ਹੀ ਕੋਈ ਨਹੀਂ ਹੁੰਦਾ ਕਿਉਂਕਿ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਵੀ ਹਰ ਪਿੰਡ 'ਚ ਇੱਕ ਅੱਧਾ ਬੰਦਾ ਇਹੋ ਜਿਹਾ ਹੁੰਦਾ ਜੇ ਸਵੇਰੋਂ ਸਵੇਰ ਘਰੋਂ ਚੰਗੇ ਸ਼ੁਭ ਕੰਮ ਨੂੰ ਨਿਕਲੇ ਜੋ ਮੱਥੇ ਲੱਗਦੇ ਆਮ ਤੌਰ ਬੰਦੇ ਕਹਿੰਦੇ ਕਿ ਯਾਰ ਅੱਜ ਕੰਮ ਸਿਰੇ ਨਹੀਂ ਚੜਨਾ ਇਹ ਤੋਂ ਬਿਹਤਰ ਹੈ ਕਿ ਗੱਡੀ ਤੇ ਉਤਰੋ ਤੇ ਆਪਣੇ ਗਰਾਜ 'ਚ ਗੱਡੀ ਲਓ ਉਹ ਇਹਦਾ ਕੰਮ ਉਹ ਜੇ ਕੋਈ ਇੱਕ ਕੰਮ ਸਿਰੇ ਨਹੀਂ ਵੇਖੋ ਆ ਨੌਜਵਾਨ ਬੱਚਾ ਸਾਡਾ ਸ਼ੁਭ ਉਹਦੇ ਪੋਸਟਮਾਰਟਮ ਤੋਂ ਸਾਫ਼ ਨਜ਼ਰ ਆ ਗਿਆ ਗੋਲੀ ਨਾਲ ਮੌਤ ਹੋਈ ਅਜੇ ਤੱਕ ਐਫ ਆਈ ਆਰ ਤਹਿਕੀਕਾ ਤੇ ਚਾਹਦੇ ਨੇ ਕਿ ਹਰਿਆਣੇ ਨੂੰ ਚਲੀ ਜਾ ਸਾਡੇ ਕੋਲ ਰਹੀ ਕੋਈ ਨਹੀਂ ਤੋਂ ਕਿਸੇ ਪਾਸੇ ਵੀ ਕੋਈ ਵਰਗ ਜਿਹੜਾ ਇਹਨਾਂ ਤੋਂ ਸੈਟੀਸਫਾਈਡ ਨਹੀਂ ਤੁਸੀਂ ਇੱਕ ਹਰਿਆਣੇ ਦੀ ਗੱਲ ਵੇਖੋ ਤੁਸੀਂ ਸਕੂਟਰ ਜਾਂ ਮੋਟਰਸਾਈਕਲ ਜਾਂ ਗੱਡੀ ਲੈ ਲਓਨ ਤੁਸੀਂ ਬੈਂਕ ਤੋਂ ਲੈਦੇ ਹੋ ਤੇ 2.25% ਇਹਨਾਂ ਨੇ ਉਹਦੇ ਉੱਤੇ ਵੀ ਆਪਣਾ ਇੱਕ ਸਟੈਂਪ ਡਿਊਟੀ ਲਾ ਦਿੱਤੀ ਤੁਸੀਂ ਘਰ ਦਾ ਲੋਨ ਲੈਣਾ ਬੈਂਕ ਨੂੰ ਪੈਸੇ ਤੁਸੀਂ ਦੇਣੇ ਨੇ ਡਿਊਟੀ ਸਟੈਂਪ ਡਿਊਟੀ ਇਹਨਾਂ ਲਾ ਦਿੱਤੀ ਤਾਂ ਕੋਈ ਇੱਕ ਇੱਕ ਕੰਮ ਤੇ ਦੱਸੋ ਕਿ ਕਿਸੇ 50 60 ਹਜ਼ਾਰ ਕਰੋੜ ਰੁਪਈਆ ਸਾਲ ਦਾ ਸਾਡੇ ਨੌਜਵਾਨ ਬੱਚੇ ਜ਼ਮੀਨਾਂ ਵੇਚ ਕੇ ਬਾਹਰ ਜਾਦੇ ਕੰਪਲੀਟ ਫੇਲਡ ਬਜਟੇ ਕੋਈ ਦੂਰੰਦੇਸ਼ੀ ਇਹਦੇ ਵਿੱਚ ਐ ਨਹੀਂ ਝੂਠ ਬੋਲਿਆ ਸੀ ਉਹ ਝੂਠ ਹੁਣ ਸੱਚ ਆ ਰਿਹਾ ਸਿਰੇ ਨੂੰ ਚੜ੍ਹ ਕਿਸੇ ਨਹੀਂ ਪਾਰ ਰਿਹਾ ਅਹੀ ਤਰੀਕਾ ਫੜਿਆ ਕਿ ਉਹ ਕੈਮਰਾ ਹੁਣ ਸਪੀਕਰ ਤੇ ਜੁੜੀਏ ਆਪਣੇ ਕੰਟਰੋਲ ਚ ਰੱਖਿਆ ਕਿ ਆਪੋਜੀਸ਼ਨ ਦੀ ਸ਼ਕਲ ਆਪੋਜੀਸ਼ਨ ਦੀ ਆਵਾਜ਼ ਆਪੋਜੀਸ਼ਨ ਦੀ ਫੋਟੋ ਜਿਹੜੀ ਹੈ ਲੋਕਾਂ ਤੱਕ ਜੋ ਅਸੀਂ ਅਸਲੀਅਤ ਅੰਦਰ ਗੱਲ ਕਰਨਾ ਚਾਹੁੰਦੇ ਆ ਉਹ ਜਾ ਨਾ ਸਕੇ ਬਾਈਫਰ ਕਰਦੇ ਨੇ ਪੰਦੀ ਗੱਲ ਕੀਤੀ ਜਾਂਦੀ ਹੈ ਇਹ ਕਹਿੰਦੇ ਕਿ ਜੰਮਾ ਪੁਰਾਣੀ ਦੇ ਪਹਿਲਾਂ ਵੀ ਜਾਨ ਚੱਲੇਗਾ ਜੀ ਤਾਂ ਲੋਹ ਦੇ ਲਈ ਸਾਨੂੰ ਹੁਣ ਹੋਰ ਕਰਜ਼ਾ ਲੈਣਾ ਪੈ ਰਿਹਾ ਜਿਹੜੀ ਕਹਿੰਦੇ ਕਿਸ਼ਤਾ ਸਾਨੂੰ ਤਾਮੀਆਂ ਪੈਦੀਆਂ ਨਾ ਨਾ ਤੁਸੀਂ ਮੈਨੂੰ ਮੈਨੂੰ ਇੱਕੋ ਗੱਲ ਦਾ ਜਵਾਬ ਦਿਓ ਕੇਜਰੀਵਾਲ ਦਾ ਬਿਆਨ ਕੱਢ ਲਓ ਕੇਜਰੀਵਾਲ ਨੇ ਕੀ ਇਸ ਗੱਲ ਦੀ ਜ਼ੁਬਾਨ ਦਿੱਤੀ ਸੀ ਕਿ ਨਹੀਂ ਜੀ ਕਿਸੀਂ 1 ਕਰੋੜ ਰੈਣੀ ਚੁੱਕਾਂਗੇ ਜਦੋਂ ਇਹ ਪੁੱਛਿਆ ਗਿਆ ਸੀ ਤੁਹਾਡੇ ਵਰਗੇ ਸਿਆਣੇ ਪ੍ਰੈਸ ਵਾਲਿਆਂ ਨੇ ਜੋ ਪੁੱਛਿਆ ਕਿ ਦੱਸੋ ਪੈਸੇ ਕਿੱਥੋਂ ਲਿਆਓਗੇ ਉਹਨੇ ਕਿਹਾ ਜੀ 54000 ਕਰੋੜ ਰੁਪਇਆ ਮੈਂ ਇੱਥੋਂ ਦੋ ਹੈਡਸੋਂ ਕੱਢੂੰਗਾ ਤੇ ਮੈਂ ਇਹ ਕਰਜ਼ਾ 50 ਸਾਲਾਂ ਚ ਪੰਜਾਬ ਦਾ ਜੇ ਪੂਰਾ ਮਾਫ ਜੇ ਮੂਰਾ ਪੂਰਾ ਖਤਮ ਨਾ ਕਰ ਸਕਿਆ ਤੇ ਘੱਟੋ-ਘੱਟ ਮੈਂ ਅੱਧ ਤੱਕ ਪਹੁੰਚਾ ਦਿਆਂਗਾ ਹੁਣ ਜਿੰਨੀ ਸਪੀਡ ਨਾਲ ਲੱਗੇ ਹੋਂਦਾ ਚਿਰ ਤੇ ਕਾਲੀਦਾਂ ਤੇ ਕਾਂਗਰਸ ਦੀਆਂ ਸਰਕਾਰਾਂ ਦੇ ਜੇ ਲੋਨ ਚੁੱਕੇ ਨੇ ਉਹਨਾਂ ਤੇ ਉਹਨਾਂ ਲੋਨ ਨਹੀਂ ਚੁੱਕਿਆ ਕਿਹੜੀ ਕਾਂਗਰਸ ਦੀ ਸਰਕਾਰ ਸੀ 70000 ਕਰੋੜ ਦਾ 5 ਸਾਲਾਂ ਤੇ ਲੋਨ ਚੁੱਕਿਆ ਤੇ 70000 ਦੋਹਾਂ ਚ ਪਹੁੰਚ ਗਏ ਨੇ ਤਾਂ ਇਹਨਾਂ ਤੇ ਕੀ ਤੁਸੀਂ ਬਲੀਵ ਕਰਨਾ ਕਿਸੇ ਨਾ ਨੌਜਵਾਨ ਵਾਸਤੇ ਕੋਈ ਇੱਥੇ ਪ੍ਰਬੰਧ ਹੈ ਵੇਖੋ ਮੇਰਾ ਇਹ ਓਪਨ ਚੈਲੰਜ ਅੱਜ ਮੈਂ ਪੁੱਛੂੰਗਾ 40000 ਤੁਹਾਨੂੰ ਨੌਕਰੀ ਕਿੰਦੀ ਸਾਨੂੰ ਉਹਨਾਂ ਦੇ ਨਾਮ ਦਿੱਤੇ ਜਾਂ ਡਿਪਾਰਟਮੈਂਟ ਦਿੱਤੇ ਜਾਣ ਬਕਾਇਦਤ ਹੋਰ ਦੱਸਿਆ ਜਾਏ ਅਸੀਂ ਆਰਟੀਆਈ ਦੇ ਜ਼ਰੀਏ ਸ਼੍ਰੇਸ਼ਟਾ ਮੰਗ ਰਿਆ ਕਿ ਸਾਨੂੰ ਦੱਸੋ 40 ਹਜ਼ਾਰ ਬੱਚਾ ਕਿਹੜਾ ਉਹਦਾ ਨਾਂ ਕੀ ਉਹਦਾ ਐਡਰੈਸ ਕੀ ਤੇ ਮਹਿਕਮਾ ਕੀ ਅਜੇ ਤੱਕ ਨਹੀਂ ਦੇ ਰਹੇ ਝੂਠ ਬੋਲੀ ਜਾਂਦੇ ਇਹਨਾਂ ਨੇ ਪੋਸਟਰ ਲਾਏ ਨੇ ਆ ਮੈਂ ਕਈ ਵਾਰ ਆਪਣੇ ਪਿੰਡੋਂ ਅੰਮ੍ਰਿਤਸਰ ਨੂੰ ਜਾਣਾ ਕਥੂ ਨੰਗਲ ਕੋਈ ਵੱਡਾ ਪੋਸਟਰ ਭਵਨ ਦਾ ਲੱਗਾ ਹੁੰਦਾ ਉਥੇ ਜਦੋਂ 10ਵੇਂ ਦਿਨ ਵੀ ਮੈਂ ਟੱਪਨਾ ਜੇ 35 ਹਜ਼ਾਰ ਨੌਕਰੀ ਹੁੰਦੀ ਹੈ 10ਵੇਂ ਦਿਨ 35450 ਹੋ ਜਾਂਦੀ ਅਗਲੀ ਵਾਰ ਟੱਪਨਾ 925 ਹੋ ਜਾਂਦੀ ਹੈ ਝੂੜ ਦਾ ਸਰ ਟੋਟਲ ਝੂੜ ਦਾ ਜ਼ੋਰ ਫੜਿਆ ਨੇ ਪੀ ਐਚ ਡੀ ਝੂਠ ਬੋਲਣ ਦੀ ਹੈ ਤਾਂ ਇਸੇ ਗੱਲ ਕਰ। ਹਮੇਸ਼ਾ ਇਹ ਤਰੀਕਾ ਤਰੀਕਾ ਇਹੋ ਜਿਹਾ ਲਭ ਦੇ ਨੇ ਜਿਹਦੇ ਨਾਲ ਆਪੋਜੀਸ਼ਨ ਨੂੰ ਗੱਲ ਕਰਨ ਦਾ ਮੌਕਾ ਨਹੀਂ ਦਿੰਦੇ। ਇਹ ਕਿੰਨਾ ਚਿਰ ਤੁਹਾਨੂੰ ਮੈਂ ਇੱਕੋ ਗੱਲ ਦੱਸੀ ਅਗਲੇ ਸਾਲ ਤੱਕ ਐਸ ਮਹੀਨੇ ਤੱਕ ਇਹ ਸਾਰੇ ਸਮਾਨ ਚੁੱਕ ਕੇ ਭੱਜ ਜਾਣਗੇ। ਇਨ ਕੋ ਰਹੀ ਕੁਝ ਨਹੀਂ ਜਾਣਾ ਹੁਣ ਟੋਟਲ ਪੰਜਾਬ ਦੇ ਵਿੱਚ ਕੈਪੀਟਲ ਐਕਸਪੈਂਡੀਚਰ ਵਾਸਤੇ, ਸੜਕਾਂ ਵਾਸਤੇ, ਪੁਲਾਂ ਵਾਸਤੇ, ਮੈਡੀਕਲ ਕਾਲਜਾਂ 4000 ਕਰੋੜ ਰੁਪਈਆ ਸਾਰਾ ਤੇ ਜਿਹੜਾ ਬਜਟ ਆਇਆ ਇਹ 2 ਲੱਖ 4 ਦਾ ਤਾਂ ਟੋਟਲ ਖਰਚੇ ਨੂੰ ਟੋਟਲ ਖਰਚੇ ਨੂੰ 4000 ਕਰੋੜ ਰੁਪਏ ਪੱਲੇ ਇਹਨਾਂ ਦੇ ਕੁਝ ਗੱਲਾਂ ਇਹਨਾਂ ਦੀਆਂ ਜਿੰਨੀਆਂ ਮਰਜ਼ੀ ਸੁਣ ਲਓ ਗੱਲਾਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਅੰਬੇਦਕਰ ਸਾਹਿਬ ਦੀਆਂ ਕਰਨਗੇ ਤੇ ਅੰਬੇਦਕਰ ਸਾਹਿਬ ਦੀ ਕਨਸਟੀਟਿਊਸ਼ਨ ਨੂੰ ਵਿਧਾਨ ਸਭਾ ਨੂੰ ਕਹਿੰਦੇ ਉੱਥੇ ਤਾਲਾ ਲਾ ਦਿਓ ਇੱਥੇ ਉਹ ਤਾਲਾ ਤੇ ਤੁਹਾਡੇ ਦਿਮਾਗ ਨੂੰ ਲੱਗਾ ਸਾਨੂੰ ਤਾਲਾ ਤੁਸੀਂ ਕੀ ਲਾਣਾ ਕਿਸੇ ਨੂੰ ਤੁਹਾਨੂੰ ਤੇ ਪੰਜਾਬ ਦੇ ਲੋਕਾਂ ਨੇ ਤਾਲਾ ਲਾ ਕੇ ਇੱਥੇ ਵੇਖੋ ਪਾਰਲੀਮੈਂਟ ਆ ਚੱਲੀ ਅੱਜ ਕੀ ਹੀ ਵੇਖੋ ਰਿਜ਼ਲਟ। ਟਰਲੋ ਮਚੀ ਹੋਏ ਫਿਰਦਨ। ਇਹਨਾਂ ਨੂੰ ਹੀ ਪਤਾ ਸਾਡੀ ਪੋਜੀਸ਼ਨ ਦੀ। ਉਹ ਦਿਨ ਮੈਨੂੰ ਕਿਹਾ ਪਾਰਲਮੈਂਟ ਮੇਰੇ ਮੁਕਾਬਲੇ ਚ ਖਲੋ ਕੇ ਮੈਂ ਕਿਹਾ ਜਿੱਥੋਂ ਖਲੋਵੇਂਗਾ ਤੇਰਾ ਸੀਟਾ ਚ ਮੈਂ ਆਉਂਗਾ। ਪੱਜ ਗਿਆ ਉਹ ਦਿਨ। ਪੁਸਕੇ ਆਲੀ। ਆ ਦੱਸੇ ਮਿਲੂ ਆ ਤੁਹਾਨੂੰ ਹੀ ਅੱਜ ਇਹ ਦੱਸ ਦੇ ਕਿ ਕਿਹੜੀ ਇਹਨੇ ਪਾਰਲਮੈਂਟ ਸੀਟ ਤੇ ਆਣਾ। ਮੈਂ ਇਹਦੇ ਬਰਾਬਰ ਚਾਹੂੰ। ਐਂਡ ਭੱਜਣ ਵਾਲਾ ਜੀ ਇਹ ਇਹੀ ਕੰਮ ਇਹਨੂੰ ਹੈ। ਸ਼ੂਟ ਐਂਡ ਸਕੂਪ। ਦੋ ਇਹਦੇ ਚੀਜ਼ਾਂ ਨੇ ਪਹਿਲੇ ਬਿਆਨ ਦੇ ਦੇਣਾ ਮਗਰੋਂ ਭੱਜ ਜਾਣਾ। ਅਕਦੋਂ ਦਾ ਲੱਗਿਆ ਮੈਂ ਵੀ ਸੁੱਖ-ਵਿਲਾਸ ਦਾ ਕਰਦੇ ਨਾ ਮੈਂ ਸਕੂਲ ਖੋਲ੍ਹ ਦੇਣਾ ਮੈਂ ਇੱਥੇ ਇੰਜੀਨੀਅਰ ਕਾਲਜ ਖੋਲ੍ਹ ਦੇਣਾ ਸੁੱਖ-ਵਿਲਾਸ ਵੀ ਉੱਥੇ ਇਹ ਵੀ ਉੱਥੇ ਉਹ ਅਜੇ ਨਾਲ ਕਰਨੇ ਆ ਦੋ-ਦੋ ਹੱਥਾਂ ਨਾਲ ਧਿਆਨ ਨਾਲ